ਪਰਮ ਸਤਿਕਾਰਯੋਗ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਤੇ ਨਿੱਘੀ ਗੋਦ 'ਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਪੁਰਬ ਤੇ ਉਹਨਾਂ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਜੁੜ ਬੈਠੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਘੱਲੂ ਮਹਿ ਸਾਕਾ। ਐਸੇ ਦੀਨ ਦਿਆਲ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਪੁਰਬ ਤੇ ਮੈਂ ਸਮਝਦਾ ਅਸੀਂ ਤੁਸੀਂ ਸਾਰੇ ਵੱਡਿਆਂ ਭਾਗਾਂ ਵਾਲੇ ਹਾਂ, ਜੋ ਆਪਾਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੈਤਾ ਜੀ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਜੁੜ ਬੈਠੇ ਹਾਂ। ਸਮਾਂ ਤਾਂ ਇੰਨਾ ਇਜਾਜ਼ਤ ਨਹੀਂ ਦਿੰਦਾ, ਵੀਰ ਜੀ ਨੇ ਵੀ ਕਿਹਾ ਵੀ 2 ਕੁ ਮਿੰਟ ਬੋਲਣਾ ਹੈ, ਪਰ ਮੈਨੂੰ ਲੱਗਦਾ ਮੈਨੂੰ 1 ਮਿੰਟ ਤੋਂ ਉੱਤੇ ਬੋਲਦੇ ਨੂੰ ਹੋ ਗਿਆ ਹੋਣਾ। ਜੇ ਤਾਂ 2 ਕੁ ਮਿੰਟ ਹੀ ਬੋਲਣਾ ਫਿਰ ਮੈਂ ਓਨਾ ਕੁ ਬੋਲਣਾ, ਜੇ 2-4 ਮਿੰਟ ਵੱਧ ਆ ਫਿਰ ਮੈਨੂੰ ਤਾਂ ਵੀ ਦੱਸ ਦਿਓ। ਮੈਨੂੰ ਚੇਤਾ ਹੈ, ਤੁਹਾਡੇ ਚੋਂ ਵੀ ਬਹੁਤਿਆਂ ਨੂੰ ਚੇਤਾ ਹੋਣਾ, ਸਾਰਿਆਂ ਨੂੰ ਨਹੀਂ ਚੇਤਾ ਹੋਣਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦਾ 500 ਸਾਲਾ ਪ੍ਰਕਾਸ਼ ਪੁਰਬ 1969 ਚ ਮਨਾਇਆ ਗਿਆ। ਬੜੇ ਵੱਡੇ ਨਗਰ ਕੀਰਤਨ ਉਸ ਵੇਲੇ ਸਜਾਏ ਗਏ ਤੇ ਨਗਰ ਕੀਰਤਨ ਪਿੰਡਾਂ 'ਚ ਨਹੀਂ ਸੀ ਆਏ। ਨਾ ਇੰਨੇ ਟਰੈਕਟਰ ਸੀ, ਨਾ ਇੰਨੀਆਂ ਕਾਰਾਂ ਸੀ, ਨਾ ਸਕੂਟਰ ਤੇ ਨਾ ਮੋਟਰਸਾਈਕਲ ਸੀ। ਵਿਰਲੇ ਤਿਰਲੇ ਕੋਲ ਸਾਈਕਲ ਹੁੰਦਾ ਸੀ, ਬਹੁਤਿਆਂ ਕੋਲ ਗੱਡੇ ਤੇ ਰਥ ਹੁੰਦੇ ਸੀ। ਮੈਨੂੰ ਚੇਤਾ ਹੈ, ਉਹਦੀਆਂ ਕਈ ਸਾਲ ਬਾਅਦ ਤੱਕ ਗੱਲਾਂ ਹੁੰਦੀਆਂ ਰਹੀਆਂ ਵੀ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ 500 ਸਾਲਾ। ਕਈ ਸਾਲ ਲੋਕਾਂ ਨੇ ਗੱਲਾਂ ਕੀਤੀਆਂ। ਲੋਕ ਆਪਣੇ ਪਿੰਡ ਛੱਡ ਕੇ ਮੇਨ ਸੜਕਾਂ ਤੇ ਬਹੁਤ ਬਹੁਤ ਦੂਰ ਰਾਤ ਰਾਤ ਨੂੰ ਜਾ ਕੇ ਬੈਠੇ। ਉਦੋਂ ਮਗਰੋਂ ਲੋਕਾਂ 'ਚ ਜਾਗ੍ਰਿਤੀ ਆਈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ਸਤਰ ਇੰਗਲੈਂਡ ਤੋਂ ਆਏ। ਬੜਾ ਵੱਡਾ ਨਗਰ ਕੀਰਤਨ ਦਿੱਲੀ ਤੋਂ ਸ਼ੁਰੂ ਹੋਇਆ ਤੇ ਜਿਸ ਵੇਲੇ ਦਿੱਲੀ ਤੋਂ ਨਗਰ ਕੀਰਤਨ ਸ਼ੁਰੂ ਹੋਇਆ, ਪਿੰਡਾਂ ਦੇ ਪਿੰਡ ਖਾਲੀ ਹੋ ਗਏ ਨਗਰ ਕੀਰਤਨ 'ਚ ਸਤਿਗੁਰਾਂ ਦੇ ਹਸਤਛੋਹ ਪ੍ਰਾਪਤ ਸ਼ਸਤਰ ਦੇਖਣ ਦੇ ਲਈ। ਜਾਗ੍ਰਿਤੀ ਆਉਂਦੀ ਗਈ, ਹੌਲੀ ਹੌਲੀ ਜਨਸੰਖਿਆ ਵੀ ਵਧੀ, ਲੋਕਾਂ ਦੇ ਕੋਲ ਸਾਧਨ ਵੀ ਵਧੇ, ਲੋਕਾਂ ਦੀ ਆਮਦਨ ਦਾ ਸਰੋਤ ਵੀ ਵਧਿਆ, ਲੋਕਾਂ ਦੀਆਂ ਜੇਬਾਂ 'ਚ ਪੈਸੇ ਵੀ ਆਏ।
ਜੇ ਮੈਂ ਹੁਣ ਨੇੜੇ ਤੇੜੇ ਦੀ ਗੱਲ ਕਰਾਂ, ਮੈਂ ਕਹਿੰਦਾ ਵੀ ਸਾਨੂੰ ਸੁਭਾਗ ਪ੍ਰਾਪਤ ਹੋਇਆ 1999 ਦੀ ਜਿਹੜੀ ਵਿਸਾਖੀ ਹੈ, ਉਦੋਂ ਤੋਂ ਲੈ ਕੇ ਆ 26 ਸਾਲਾਂ 'ਚ ਅਸੀਂ ਘੱਟੋ ਘੱਟ 13ਵੀਂ 14ਵੀਂ ਜਿਹੜੀ ਸ਼ਤਾਬਦੀ ਤੇ ਅਰਧ ਸ਼ਤਾਬਦੀ ਇਹ ਮਨਾ ਰਹੇ ਹਾਂ। ਵਿੱਚੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੰਪੂਰਨਤਾ ਦਿਵਸ ਆਇਆ, ਵਿੱਚੇ ਕਲਗੀਧਰ ਪਾਤਸ਼ਾਹ ਦਾ ਜੋਤੀ ਜੋਤ ਦਿਵਸ ਆਇਆ, 350 ਸਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਆਇਆ। ਅਨੇਕ ਸ਼ਤਾਬਦੀਆਂ, 13ਵੀਂ 14ਵੀਂ ਸ਼ਤਾਬਦੀ ਮੈਨੂੰ ਲੱਗਦਾ ਵੀ ਮੈਂ 1999 ਤੋਂ ਬਾਅਦ ਚ 25ਵੇਂ 26ਵੇਂ ਸਾਲ ਚ ਅਸੀਂ ਮਨਾ ਰਹੇ ਹਾਂ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਇਲਾਕੇ ਤੇ ਇੰਨੀ ਕਿਰਪਾ ਕੀਤੀ। ਮੈਨੂੰ ਯਾਦ ਆ ਜਦੋਂ ਖਡੂਰ ਸਾਹਿਬ ਨਗਰ ਕੀਰਤਨ ਗਿਆ, ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੁੰਦੇ ਸੀ। ਉਹਨਾਂ ਨੇ ਕੇਸਗੜ੍ਹ ਸਾਹਿਬ ਤੋਂ ਖਡੂਰ ਸਾਹਿਬ ਤੱਕ ਨਗਰ ਕੀਰਤਨ ਸਜਾਉਣਾ ਸੀ। ਨੰਗਲ, ਊਨਾ, ਆਨੰਦਪੁਰ ਸਾਹਿਬ, ਨੂਰਪੁਰ ਬੇਦੀ, ਕੀਰਤਪੁਰ ਸਾਹਿਬ ਦੀ ਸੰਗਤ ਇੱਕ ਪਾਸੇ ਤੇ ਘਨੌਲੀ ਆ ਕੇ ਜਾ ਕੇ ਮਿਲਿਆ ਨਾਲਾਗੜ੍ਹ ਦਾ ਜਥਾ। ਉਹਨਾਂ ਕੋਲ 300 ਗੱਡੀ ਤੇ ਸਾਡੇ ਕੋਲ 350 ਗੱਡੀ, ਕਲਗੀਧਰ ਪਾਤਸ਼ਾਹ ਦੀ ਕਿਰਪਾ ਦਾ ਸਦਕਾ। ਮੈਨੂੰ ਕਹਿੰਦੇ ਭਿੰਡਰ ਕਿੱਧਰੋਂ ਏਦਾਂ ਹੀ ਪਹਾੜੀਏ ਕੱਢ ਲਿਆਇਆ? ਮੈਂ ਕਿਹਾ ਜੀ ਪਹਾੜੀਏ ਦਾ ਪਤਾ ਨਹੀਂ ਕਿੱਥੋਂ ਆਏ, ਪਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੰਗਤ ਹੈ। ਇਹਨਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੈ। ਸਾਡੀ ਸੰਗਤ ਦੇ ਵਿੱਚ ਕੋਈ ਵੀ ਸਿੱਖ ਐਸਾ ਤੁਹਾਨੂੰ ਨਹੀਂ ਮਿਲੂਗਾ, ਕੋਈ ਬਿਰਲਾ ਤਿਰਲਾ ਆਟੇ 'ਚ ਲੂਣ ਭਾਵੇਂ ਹੋਵੇ ਵੀ ਜਿਹਦੇ ਕਿਸੇ ਨੇ ਕੇਸ ਕਤਲ ਕੀਤੇ ਹੋਣਗੇ। ਸਾਡੇ ਸਾਬਤ ਸੂਰਤ ਸਿੱਖ ਨੇ। ਉਦੋਂ ਮਗਰੋਂ ਕਿੰਨੇ ਹੀ ਨਗਰ ਕੀਰਤਨ ਨਿਕਲੇ, ਕਿੰਨੀਆਂ ਸ਼ਤਾਬਦੀਆਂ ਮਨਾਈਆਂ। ਸਿੰਘ ਸਾਹਿਬ ਮੈਨੂੰ ਕਹਿੰਦੇ ਭਿੰਡਰ ਕਿਤੇ 21 ਤੋਂ 19 ਤੇ ਨਾ ਆ ਜੀ। ਮੈਂ ਕਿਹਾ ਜੀ 21 ਤੋਂ 19 ਤੇ ਆਉਣਾ ਜਾਂ 21 ਤੋਂ 22 ਤੇ ਜਾਣਾ, ਸਤਿਗੁਰੂ ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦਾ ਸਦਕਾ ਹੋ ਸਕਦਾ, ਮੇਰਾ ਕੋਈ ਜ਼ੋਰ ਨਹੀਂ। ਤੁਸੀਂ ਮੈਂ ਕਿਹਾ ਅਸੀਸ ਦਿਓ ਵੀ ਕਿਰਪਾ ਕਰਿਓ ਸੰਗਤ 21 ਤੋਂ 22 ਹੋਵੇ, 19 ਤੇ ਨਾ ਹੋਵੇ। ਤੇ ਸਾਡਾ ਨਾਲਾਗੜ੍ਹ ਇਲਾਕੇ ਦੀ ਸੰਗਤ ਦਾ ਰਿਕਾਰਡ ਰਿਹਾ ਵੀ ਹਮੇਸ਼ਾ ਹੀ ਸਾਡੀ ਸੰਗਤ ਚੜ੍ਹਦੀ ਕਲਾ ਦੇ ਵਿੱਚ ਹੀ ਰਹੀ ਹੈ। ਤੇ ਮੈਂ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰਦਾ, ਸੱਚੇ ਪਾਤਸ਼ਾਹ ਜਦੋਂ ਵੀ ਕੋਈ ਜੋੜ ਮੇਲਾ ਮਨਾਈਏ, ਸਾਡੇ ਇਲਾਕੇ ਦੀ ਸੰਗਤ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੇ।
ਬੋਲੇ ਸੋ ਨਿਹਾਲ।
ਭਾਈ ਸਾਹਿਬ ਸੱਤੀ ਜੀ ਗੱਲ ਕਰਦੇ ਸੀ ਵੀ ਸਮੁੱਚੀਆਂ ਸਟੇਟਾਂ ਤੇ ਸਮੁੱਚੇ ਹੀ ਵਿਸ਼ਵ ਦੇ ਦੇਸ਼ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਹੇ ਆ।
ਸਾਡੀ ਸਟੇਟ ਦੇ ਵਿੱਚ ਵੀ ਇਹ ਸ਼ਹੀਦੀ ਪੁਰਬ 350 ਸਾਲਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਹਿਮਾਚਲ ਸਰਕਾਰ, ਗੁਰਦੁਆਰਾ ਸਿੰਘ ਸਭਾ ਸ਼ਿਮਲਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਹਿਮਾਚਲ ਦੀ ਰਾਜਧਾਨੀ ਸ਼ਿਮਲੇ 'ਚ ਪਿਛਲੇ ਦਿਨੀ ਮਨਾਇਆ ਗਿਆ। ਤੁਹਾਡੇ ਚੋਂ ਬਹੁਤ ਵੱਡੀ ਗਿਣਤੀ 'ਚ ਸੰਗਤ ਨੇ ਉੱਥੇ ਸ਼ਿਰਕਤ ਕੀਤੀ, ਧੰਨਵਾਦ ਕਰਦਾ ਤੁਹਾਡਾ। ਪਰ ਸ਼ਿਰਕਤ ਕਿਹਨੇ ਕੀਤੀ? ਕੀ ਦਲੇਰ ਸਿੰਘ, ਕੀ ਸੰਤੋਖ ਸਿੰਘ, ਕੀ ਸਤਨਾਮ ਸਿੰਘ, ਇਹਨਾਂ ਨੇ ਥੋੜਾ ਸ਼ਿਰਕਤ ਕੀਤੀ। ਸ਼ਿਰਕਤ ਕੇਵਲ ਉਹਨਾਂ ਸ਼ਰੀਰਾਂ, ਉਹਨਾਂ ਆਤਮਾਵਾਂ ਨੇ ਕੀਤੀ ਜਿਨ੍ਹਾਂ ਤੇ ਸਤਿਗੁਰੂ ਦੀ ਕਿਰਪਾ ਸੀ। ਸੇ ਸਿਮਰੇ ਜਿਸ ਆਪ ਸਿਮਰਾਏ, ਕੇਵਲ ਜਿਹਨੂੰ ਸਤਿਗੁਰੂ ਦੀ ਜਿੱਤੇ ਕਿਰਪਾ ਹੋਈ, ਉਹ ਸੰਗਤਾਂ ਉੱਥੇ ਵੱਧ ਚੜ ਕੇ ਗਈਆਂ। 36 ਬੱਸਾਂ ਭਰਨੀਆਂ, ਪਹਿਲਾਂ ਤਾਂ ਅਰੇਂਜ ਕਰਨੀਆਂ ਤੇ ਫਿਰ ਮੁੜ ਕੇ ਉਹ ਭਰਨੀਆਂ, ਬੜੀ ਮੁਸ਼ਕਲ ਜੀ ਗੱਲ ਹੋ ਜਾਂਦੀ ਹੈ। ਪਰ ਗੁਰੂ ਦੀ ਕਿਰਪਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਹੋਈ, ਸਾਡੀਆਂ ਸਾਰੀਆਂ ਹੀ ਬੱਸਾਂ ਓਵਰਕਰਾਊਡਡ ਗਈਆਂ। ਉੱਥੇ ਖੜੇ ਪੈਰ ਦੋ ਹੋਟਲ ਹੋਰ 10-10 ਕਮਰਿਆਂ ਦੇ ਕਰਨੇ ਪਏ ਵੀ ਸੰਗਤ ਨੂੰ ਰਹਿਣ ਸਹਿਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੁਸੀਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸਮੁੱਚਾ ਇਤਿਹਾਸ ਬਾਖੂਬੀ ਜਾਣਦੇ ਹੋ ਮੇਰੇ ਤੋਂ ਵਧੀਆ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਨਾ ਕੋ ਬੈਰੀ ਨਾਹੀ ਬਗਾਨਾ, ਸਗਲ ਸੰਗ ਹਮ ਕੋ ਬਣਾਈ। ਤੇ ਨੌਵੇਂ ਸਤਿਗੁਰੂ ਦੀ ਅੱਜ ਆਪਾਂ ਗੱਲ ਕਰਦੇ ਹਾਂ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਪਿਤਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੀ। ਜਿਸ ਦਿਨ ਨੌਵੇਂ ਪਾਤਸ਼ਾਹ ਨੇ ਜਨਮ ਲਿਆ, ਛੇਵੇਂ ਪਾਤਸ਼ਾਹ ਸੱਚਖੰਡ ਹਰਮੰਦਰ ਸਾਹਿਬ ਬੈਠ ਕੇ ਆਸਾ ਦੀ ਵਾਰ ਦਾ ਕੀਰਤਨ ਸਰਵਣ ਪਏ ਕਰਦੇ ਸੀ। ਜਿਸ ਵੇਲੇ ਆਸਾ ਦੀ ਵਾਰ ਦੀ ਸੰਪੂਰਨਤਾ ਹੋਈ, ਸਤਿਗੁਰੂ ਉੱਠ ਕੇ ਬਾਹਰ ਆਏ। ਕਿਸੇ ਸਿੱਖ ਨੇ ਆ ਕੇ ਦੱਸਿਆ ਵੀ ਸੱਚੇ ਪਾਤਸ਼ਾਹ ਵਧਾਈ, ਤੁਹਾਡੇ ਘਰ ਇੱਕ ਹੋਰ ਪੁੱਤਰ ਦੀ ਦਾਤ ਆਈ ਹੈ। ਸਤਿਗੁਰੂ, ਆਪਾਂ ਦੁਨਿਆਵੀ ਲੋਕ ਹਾਂ ਸਾਰੇ। ਜਦੋਂ ਐਡੀ ਵੱਡੀ ਖੁਸ਼ੀ ਆਵੇ, ਜਦੋਂ ਕਿਸੇ ਵੇਲੇ ਬਾਬੇ ਨਾਨਕ ਨੇ ਪ੍ਰਕਾਸ਼ ਧਾਰਿਆ ਸੀ, ਉਸ ਵੇਲੇ ਮਹਿਤੇ ਕਾਲੂ ਦੀ ਕੀ ਸਥਿਤੀ ਸੀ? ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੇ ਪ੍ਰਕਾਸ਼ਮਾਨ ਇਸ ਧਰਤੀ ਤੇ ਹੋਏ, ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਕੀ ਸਥਿਤੀ ਹੋਏਗੀ, ਆਪਾਂ ਪਰਿਵਾਰਕ ਜੀ ਬੈਠੇ ਹਾਂ, ਸਮਝ ਸਕਦੇ ਹਾਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗਏ, ਬਾਲਕ ਨੂੰ ਦੇਖਿਆ ਤੇ ਬਾਲਕ ਨੂੰ ਦੇਖ ਕੇ ਸੀਸ ਨਵਾਇਆ। ਨਾਲ ਦੇ ਸਿੱਖਾਂ ਨੇ ਪੁੱਛਿਆ, ਸਤਿਗੁਰੂ ਤੁਸੀਂ ਪਹਿਲਾਂ ਕਦੇ ਇਸਦਾ ਨਹੀਂ ਕੀਤਾ ਬੱਚੇ ਨੂੰ ਦੇਖ ਕੇ? ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਜੋਤ ਹੈ ਤੇ ਇਹ ਕੁੱਲ ਦੁਨੀਆ ਦੇ ਵਿੱਚ ਇੱਕ ਵੱਖਰਾ ਬਾਗ ਖਿਲਾਉਣਗੇ, ਇਹ ਕੁੱਲ ਦੁਨੀਆ ਦੀ ਜਿਹੜੀ ਦੁੱਖ ਤਕਲੀਫਾਂ ਉਹਨੂੰ ਢੱਕ ਸਕਦੇ ਨੇ, ਇਹ ਕੁੱਲ ਦੁਨੀਆ ਦੀਆਂ ਦੁੱਖ ਤਕਲੀਫਾਂ ਦੇ ਉੱਤੇ ਚਾਦਰ ਬਣ ਕੇ ਉਹਨੂੰ ਢੱਕ ਦੇਣਗੇ ਸਮਾਂ ਆਉਣ ਤੇ।
ਮੈਂ ਬਹੁਤੇ ਲੰਬੇ ਇਤਿਹਾਸ 'ਚ ਨਾ ਜਾਵਾਂ, ਸਮਾਂ ਬਣਿਆ। ਇਸ ਧਰਤੀ ਤੇ ਇੱਕ ਪਾਸੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਭਾਈ ਮੱਖਣ ਸ਼ਾਹ ਲੁਬਾਣੇ ਨੇ ਜਾ ਕੇ ਲੱਭ ਲਏ ਬਾਬੇ ਬਕਾਲੇ ਦੀ ਧਰਤੀ ਤੇ। ਉਹਨਾਂ ਨੇ ਉੱਚੀ ਉੱਚੀ ਕੋਠੇ ਚੜ੍ਹ ਕੇ ਰੌਲਾ ਪਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲੱਭ ਗਿਆ, ਗੁਰੂ ਲੱਭ ਗਿਆ, ਗੁਰੂ ਲੱਭ ਗਿਆ। ਦੂਜੇ ਪਾਸੇ ਇਸ ਧਰਤੀ ਤੇ ਦਿੱਲੀ ਦਾ ਤਖਤ ਸੀ ਤੇ ਦਿੱਲੀ ਦੇ ਤਖਤ ਦੇ ਮਾਲਕ ਨੇ ਇਹ ਗੱਲ ਦਾ ਤਹੱਈਆ ਕਰ ਲਿਆ ਵੀ ਜੇ ਮੈਂ ਕਿਤੇ ਸਾਰੇ ਸੰਸਾਰ ਦੇ ਵਿੱਚੋਂ ਕੁੱਲ ਹਿੰਦੂ ਤੇ ਕੁੱਲ ਦੂਜੇ ਲੋਕਾਂ ਨੂੰ ਧਰਮ ਦਿਆਂ ਨੂੰ ਮੁਕਾ ਦੇਵਾਂ, ਕਿਤੇ ਕੱਲਾ ਮੁਸਲਮਾਨ ਧਰਮ ਸਭ ਨੂੰ ਬਣਾ, ਪਤਾ ਨਹੀਂ ਅੱਲਾ ਦੀ ਦਰਗਾਹ 'ਚ ਮੈਂ ਹੀ ਪ੍ਰਵਾਨ ਹੋ ਜਾਵਾਂ। ਤੇ ਦੂਜੇ ਪਾਸੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਨਮ ਦੇ ਸਮੇਂ ਹੀ ਕਹਿ ਦਿੱਤਾ ਵੀ ਇਹ ਦੁਨੀਆ 'ਚ ਵੱਖਰੀ ਤਰ੍ਹਾਂ ਦੀ ਫੁਲਵਾੜੀ ਖਿਲਾਏਗਾ। ਫੁਲਵਾੜੀ ਉਹ ਹੁੰਦੀ ਹੈ ਜਿਹਦੇ ਵਿੱਚ ਅਨੇਕ ਪ੍ਰਕਾਰ ਦੇ ਫੁੱਲ ਹੋਣ। ਜੇ ਸਤਿਗੁਰੂ ਨੂੰ ਨਾ ਭਾਉਂਦਾ ਹੋਵੇ ਤਾਂ ਗੁਲਾਬ ਦੇ ਫੁੱਲ ਜੰਮਣ ਹੀ ਨਾ। ਜੇ ਸਤਿਗੁਰੂ ਨੂੰ ਨਾ ਭਾਉਂਦਾ ਹੋਵੇ ਲਿੱਲੀ ਦੇ ਫੁੱਲ ਜੰਮਣ ਹੀ ਨਾ। ਜੇ ਸਤਿਗੁਰੂ ਨੂੰ ਨਾ ਭਾਉਂਦਾ ਹੋਵੇ ਗੈਂਦੇ ਦੇ ਫੁੱਲ ਜੰਮਣ ਹੀ ਨਾ। ਪਰ ਫੁਲਵਾੜੀ ਦੇ ਵਿੱਚ ਤਾਂ ਅਨੇਕ ਤਰ੍ਹਾਂ ਦੇ ਗੁਲਾਬ ਨੇ, ਅਨੇਕ ਤਰ੍ਹਾਂ ਦੇ ਫੁੱਲ ਨੇ। ਸਤਿਗੁਰੂ ਨੂੰ ਉਹ ਭਾਉਂਦੇ ਆ ਇਸੇ ਤਰ੍ਹਾਂ, ਇਸੇ ਕਰਕੇ ਇੰਨੇ ਸਾਰੇ ਫੁੱਲ ਖਿਲਦੇ ਨੇ। ਤੇ ਉਹਨੇ ਕਿਹਾ ਵੀ ਮੈਂ ਇੱਕੋ ਫੁੱਲ ਖਿੜਾਉਣਾ, ਬਾਕੀ ਦੇ ਫੁੱਲ ਹੀ ਮੁਰਝਾ ਦੇਣੇ ਆ। ਕਸ਼ਮੀਰ ਜਿਹੜਾ ਸੀ ਉਹ ਬਹੁਤ ਗੁਣੀ ਗਿਆਨੀ ਪੰਡਤਾਂ ਦਾ ਜਿਹੜਾ ਦੇਸ਼ ਸੀ। ਸਭ ਤੋਂ ਵੱਧ ਸਿਆਣੇ, ਸਭ ਤੋਂ ਵੱਧ ਧਾਰਮਿਕ ਤੇ ਸਭ ਤੋਂ ਉੱਤਮ ਜਿਹੜੇ ਲੋਕ ਸੀ ਉਹ ਕਸ਼ਮੀਰ ਦੀ ਧਰਤੀ ਤੇ ਰਹਿੰਦੇ ਸੀ। ਮਾੜੇ ਬੰਦੇ ਦਾ ਕੀ ਹੈ, ਜਿਹਨੂੰ ਜਿੱਥੇ ਮਰਜ਼ੀ ਫੜ ਕੇ ਗਰਦਨ ਮਰੋੜ ਦੋ ਮੁੜ ਜਾਂਦੀ ਹੈ, ਪਰ ਤਗੜੇ ਬੰਦੇ ਦੀ, ਵਿਦਵਾਨ ਬੰਦੇ ਦੀ ਗਰਦਨ ਵੀ ਮਰੋੜਨੀ ਔਖੀ ਹੈ। ਤੇ ਉਹਨਾਂ ਨੇ ਤਹੱਈਆ ਕੀਤਾ ਵੀ ਸਭ ਤੋਂ ਪਹਿਲਾਂ ਕਸ਼ਮੀਰ ਦੇ ਹੀ ਜਿਹੜੇ ਲੋਕ ਨੇ ਉਹਨਾਂ ਨੂੰ ਮੁਸਲਮਾਨ ਬਣਾਉਣਾ, ਤੇ ਬਣਾਉਣਾ ਕਿੰਨਾ, 1, 2, 10 ਨੂੰ ਨਹੀਂ, 1.25 ਮਣ ਜਨੇਊ ਰੋਜ਼ ਫੂਕ ਕੇ ਤਾਂ ਮੈਂ ਬ੍ਰੇਕਫਾਸਟ ਕਰਨਾ, ਦਿੱਲੀ ਦੇ ਬਾਦਸ਼ਾਹ ਨੇ ਕਹਿ ਦਿੱਤਾ। ਇੱਕ ਜਨੇਊ ਦਾ ਭਾਰ 4 ਜਾਂ 5 ਗ੍ਰਾਮ ਹੁੰਦਾ ਤੇ 50 ਕਿਲੋ ਜਨੇਊ ਰੋਜ਼ ਦੇ ਸਾੜਨੇ ਆ, ਇੰਨੇ ਲੋਕਾਂ ਦਾ ਧਰਮ ਪਰਿਵਰਤਨ ਕਰਨਾ। ਬੜਾ ਚਿੰਤਾ ਦਾ ਵਿਸ਼ਾ ਬਣਿਆ, ਹਿੰਦੁਸਤਾਨ ਕੁਰਲਾ ਉੱਠਿਆ। ਐਡਾ ਚਿੰਤਾ ਦਾ ਵਿਸ਼ਾ ਬਣਿਆ, ਉਹਨਾਂ ਨੇ ਆਪਣੀਆਂ ਵੱਖੋ ਵੱਖਰੀਆਂ ਥਾਵਾਂ ਤੇ ਬੈਠਕਾਂ ਕੀਤੀਆਂ, ਪਰ ਨਤੀਜਾ ਆ ਕੇ ਜ਼ੀਰੋ ਹੋ ਜਾਂਦਾ ਸੀ। ਫੇਰ ਅਖੀਰਲੀ ਬੈਠਕ ਹੋਈ, ਕਹਿੰਦੇ ਜੇ ਕੋਈ ਸਾਡਾ ਧਰਮ ਬਚਾ ਸਕਦਾ ਤਾਂ ਬਾਬਾ ਨਾਨਕ ਜੋ ਕੁੱਲ ਸੰਸਾਰ ਦਾ ਮਾਲਕ ਹੈ, ਜਗਤ ਗੁਰੂ ਹੈ, ਤੇ ਇਸ ਵੇਲੇ ਜੇ ਕੋਈ ਸਾਡਾ ਧਰਮ ਬਚਾ ਸਕਦਾ ਤੇ ਬਾਬੇ ਨਾਨਕ ਦਾ ਦਰ ਤੇ ਬਾਬੇ ਨਾਨਕ ਦਾ ਘਰ ਬਚਾ ਸਕਦਾ। ਵੀ ਬਾਬੇ ਨਾਨਕ ਦੇ ਦਰ ਘਰ ਦਾ ਇਸ ਵੇਲੇ ਮਾਲਕ ਕੌਣ ਹੈ? ਉਦੋਂ ਥੋੜੀ ਦੇਰ ਪਹਿਲਾਂ ਹੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੇ ਮੋੜੀ ਗੱਡ ਕੇ ਅਨੰਦਪੁਰ ਸਾਹਿਬ ਸ਼ਹਿਰ ਵਸਾਇਆ।
ਕਹਿੰਦੇ ਵੀ ਇਸ ਵੇਲੇ ਬਾਬੇ ਨਾਨਕ ਦੇ ਦਰ ਘਰ ਦਾ ਜਿਹੜਾ ਉੱਤਰਾਧਿਕਾਰੀ ਹੈ, ਉਹਨਾਂ ਦੀ ਗੱਦੀ ਨਸ਼ੀਨ ਆ, ਉਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ ਆ। ਕਹਿੰਦੇ ਫਿਰ ਦੇਰ ਨਾ ਕਰੋ, ਸਵੇਰੇ ਹੀ ਚੱਲੀਏ। ਵਾਹੋ ਦਾ ਕਸ਼ਮੀਰ ਤੋਂ ਚੱਲ ਕੇ ਮਟਨ ਤੋਂ, ਜਿੱਥੋਂ ਕੱਲ੍ਹ ਨਗਰ ਕੀਰਤਨ ਆ ਕੇ ਸਮਾਪਤੀ ਹੋਈ ਅਨੰਦਪੁਰ ਸਾਹਿਬ ਦੀ ਧਰਤੀ ਤੇ, ਉਹ ਪਹਿਲਾਂ ਬਾਬੇ ਨਾਨਕ ਦੇ ਸਿੱਖ ਵੀ ਰਹੇ ਨੇ। ਉਹ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨਾਂ 'ਚ, ਗੁਰੂ ਤੇਗ ਬਹਾਦਰ ਸਾਹਿਬ ਇਸੇ ਤਰ੍ਹਾਂ ਤਖਤ ਤੇ ਸੁਭਾਇਮਾਨ ਨੇ, ਸੰਗਤ ਬੈਠੀ ਹੈ ਤੇ ਕਸ਼ਮੀਰੀ ਪੰਡਤਾਂ ਦਾ ਡੈਪੂਟੇਸ਼ਨ ਆ ਗਿਆ। ਬਾਲ ਗੁਰੂ ਗੋਬਿੰਦ ਰਾਏ ਜੀ 8.75 ਸਾਲ ਦੀ ਉਮਰ, ਜਿਸ ਵੇਲੇ ਸਾਡੇ ਬੱਚਿਆਂ ਨੂੰ 2 ਦੂਣੀ 4 ਕਹਿਣਾ ਨਹੀਂ ਆਉਂਦਾ, ਆ ਕੇ ਕਹਿੰਦੇ ਵੀ ਸਤਿਗੁਰੂ ਨੇ ਪੁੱਛਿਆ ਵੀ ਕੀ ਗੱਲ ਬੜੇ ਮੁਰਝਾਏ ਮੁਰਝਾਏ ਜੇ ਹੋ, ਕੁਛ ਤਾਂ ਸਫ਼ਰ ਦੀ ਥਕਾਵਟ ਤੇ ਕੁਛ ਧਰਮ ਦੀ ਚਿੰਤਾ ਤੇ ਕੁਛ ਜਾਨ ਦੀ ਚਿੰਤਾ। ਕਹਿੰਦੇ ਸਤਿਗੁਰੂ ਤੁਸੀਂ ਸਾਰਾ ਕੁਛ ਜਾਣੀ ਜਾਣੋ। ਕਹਿੰਦੇ ਨਹੀਂ, ਵਿਅਥਾ ਜਿਹੜੀ ਆ ਸੰਗਤ ਦੇ ਵਿੱਚ ਖੋਲ੍ਹ ਕੇ ਸੁਣਾਓ। ਸੰਗਤ 'ਚ ਦੱਸੀ ਗਈ ਗੱਲ। ਸਾਰੇ ਪਾਸੇ ਸਨਾਟਾ ਛਾ ਗਿਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੋਚਣ ਲੱਗੇ। ਬਾਲ ਗੁਰੂ ਗੋਬਿੰਦ ਰਾਏ ਜੀ ਕਹਿੰਦੇ ਪਿਤਾ ਜੀ ਕਦੇ ਦੀਵਾਨ ਦੇ ਵਿੱਚ ਇਸ ਤਰ੍ਹਾਂ ਸਨਾਟਾ ਨਹੀਂ ਛਾਇਆ ਜਿਵੇਂ ਅੱਜ ਛਾਇਆ। ਕਹਿੰਦੇ ਪੁੱਤਰਾ ਗੱਲ ਹੀ ਇਸ ਤਰ੍ਹਾਂ ਦੀ ਹੈ। ਕਹਿੰਦੇ ਕੀ ਗੱਲ? ਇਹਨਾਂ ਦਾ ਧਰਮ ਸੰਕਟ 'ਚ ਹੈ। ਤੇ ਕਹਿੰਦੇ ਕਿਵੇਂ ਬਚ ਸਕਦਾ? ਕਿਸੇ ਮਹਾਂਬਲੀ ਨੂੰ ਆਪਣਾ ਸਿਰ ਕਟਾਉਣਾ ਪੈਣਾ ਤਾਂ ਇਹਨਾਂ ਦਾ ਧਰਮ ਬਚ ਸਕਦਾ। ਤੇ ਪਿਤਾ ਜੀ ਤੁਹਾਡੇ ਤੋਂ ਵੱਡਾ ਮਹਾਬਲੀ ਇਸ ਵੇਲੇ ਸੰਸਾਰ ਦੇ ਵਿੱਚ ਕੌਣ ਹੈ? ਆਪ ਯਤੀਮ ਹੋਣਾ ਮੰਨਿਆ ਤੇ ਕੁੱਲ ਹਿੰਦੁਸਤਾਨ ਦੇ ਲੋਕਾਂ ਦਾ ਪਿਤਾ ਬਣ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੇ ਧਰਮ ਦੀ ਰਾਖੀ ਕੀਤੀ। ਕਹਿੰਦੇ ਜਾਓ ਫਿਰ ਦਿੱਲੀ ਦੇ ਤਖਤ ਨੂੰ ਕਹਿ ਦਿਓ ਵੀ ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੁਸਲਮਾਨ ਬਣਾ ਲਓਗੇ ਤਾਂ ਅਸੀਂ ਸਾਰੇ ਹੀ ਮੁਸਲਮਾਨ ਬਣ ਜਾਂਗੇ, ਤੇ ਪਰ ਜਿਹੜੀ ਐਗਜ਼ਾਮੀਨੇਸ਼ਨ ਹੈ, ਜਿਹੜੀ ਪ੍ਰੀਖਿਆ ਹੈ, ਬੜੀ ਕਠਿਨ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੁਨੇਹਾ ਦਿੱਲੀ ਤੱਕ ਪਹੁੰਚ ਗਿਆ ਤੇ ਉਹਨਾਂ ਨੇ ਕਿਹਾ ਵੀ ਛੇਤੀ ਦਿੱਲੀ ਫੜ ਕੇ ਲਿਆਓ। ਪਰ ਜ਼ਿੰਦਗੀ 'ਚ, ਇਤਿਹਾਸ 'ਚ ਪਹਿਲੀ ਵਾਰੀ ਹੋਇਆ ਵੀ ਮਕਤੂਲ ਕਾਤਲ ਦੇ ਕੋਲ ਤੁਰ ਕੇ ਚੱਲਿਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਸਿੱਖਾਂ ਦੇ ਨਾਲ ਅਨੰਦਪੁਰ ਸਾਹਿਬ ਨੂੰ ਛੱਡ ਕੇ ਚੱਲੇ ਆ, ਪਰ ਬੱਡਲ ਦੇ ਕੋਲ ਆ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ, ਜਿੱਥੇ ਹੁਣ ਵੱਡਾ ਗੇਟ ਮਾਰਕਫੈੱਡ ਦਾ ਬਣਿਆ, ਉੱਥੇ ਸੱਜੇ ਪਾਸੇ ਜਦੋਂ ਜਾਈਏ ਚੜ੍ਹਦੇ ਪਾਸੇ ਨੂੰ ਟਿੱਬੀ ਦੇ ਉੱਤੇ ਸਤਿਗੁਰੂ ਬੈਠ ਕੇ ਕਹਿੰਦੇ ਵੀ ਸਾਰੇ ਸਿੱਖ ਮੁੜ ਜਾਣਗੇ, ਕੇਵਲ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਤਿੰਨ ਸਿੱਖ ਮੇਰੇ ਨਾਲ ਜਾਣਗੇ। ਤੇ ਉੱਥੋਂ ਸਾਰੀ ਸੰਗਤ ਪਿੱਛੇ ਮੁੜੀ ਤੇ ਸਤਿਗੁਰੂ ਅੱਗੇ ਗਏ। ਅੱਗੇ ਜਾਂਦਿਆਂ ਹੋਰ ਸੰਗਤ ਨੇ ਜੀ ਆਇਆਂ ਕੀਤਾ, ਗੁਰੂ ਨੂੰ ਨਮਸਕਾਰ ਕੀਤੀ। ਸਤਿਗੁਰੂ ਜਿਵੇਂ ਤੁਹਾਨੂੰ ਪਤਾ ਹੀ ਹੈ ਜਿਵੇਂ ਜਾ ਕੇ ਗ੍ਰਿਫਤਾਰੀ ਹੁੰਦੀ ਹੈ, ਦਿੱਲੀ ਪਹੁੰਚੇ।
ਫਿਰ ਗੱਲ ਆਉਂਦੀ ਹੈ ਕਿ ਇਤਿਹਾਸ, ਇੱਕ ਸਮਾਜ ਦੇ ਵਿੱਚ ਗੱਲ ਆਉਂਦੀ ਹੈ, ਜੇ ਕੋਈ ਕਿਸੇ ਨੂੰ ਟਿੱਚਰ ਕਰਨੀ ਹੋਵੇ ਨਾ, ਕਹਿੰਦਾ ਜਾ ਜਾ ਤੂੰ ਨਾ ਤਿੰਨਾਂ ਚ ਨਾ 13 ਚ, ਤੂੰ ਕਿਹੜੀ ਗਿਣਤੀ ਚ ਆਉਣਾ? ਤੇ ਉਹ ਤਿੰਨ ਕੌਣ ਸੀ ਤੇ 13 ਕੌਣ ਸੀ? 13 ਸੀਗੇ ਈਸਾਈ ਮੱਤ ਦੇ ਗੁਰੂ ਦੇ ਚੇਲੇ। ਜਿਸ ਵੇਲੇ ਈਸਾਈ ਮੱਤ ਦੇ ਯਿਸੂ ਮਸੀਹ ਜੀ ਨੂੰ ਸੂਲੀ ਤੇ ਹੈਂਗ ਕਰਨ ਲੱਗੇ, ਕਹਿੰਦਾ ਪਹਿਲਾਂ ਮੇਰੇ ਚੇਲਿਆਂ ਨੂੰ ਪੁੱਛ ਲਓ ਵੀ ਇਹਨਾਂ ਦਾ ਕੀ ਵਿਚਾਰ ਹੈ। ਕਹਿੰਦੇ ਵੀ ਦੱਸ ਤੇਰਾ ਕੀ ਵਿਚਾਰ, ਤੇਰੇ ਗੁਰੂ ਨੂੰ ਸੂਲੀ ਤੇ ਟੰਗਣਾ। ਕਹਿੰਦਾ ਕਿਹੜਾ ਗੁਰੂ ਕਿਹੜਾ ਚੇਲਾ, ਮੈਂ ਨਹੀਂ ਜਾਣਦਾ ਇਹਨੂੰ, ਮੈਂ ਤਾਂ ਚੱਲਿਆ। ਦੂਜੇ ਨੂੰ ਪੁੱਛਿਆ, ਕਹਿੰਦਾ ਜੀ ਮੈਂ ਤਾਂ ਵੈਸੇ ਹੀ ਦੇਖਣ ਪੇਖਣ ਆਇਆ, ਮੈਂ ਨਹੀਂ ਚੇਲਾ। 13ਵੇਂ ਨੂੰ ਪੁੱਛਿਆ, ਸਾਰਿਆਂ ਨੂੰ ਪੁੱਛਿਆ, ਉਹ ਸਾਰੇ ਭੱਜ ਗਏ ਤੇ ਗੁਰੂ ਰਹਿ ਗਿਆ ਇਕੱਲਾ। ਉਹ ਸੀ 13। ਤੇ ਤਿੰਨ ਕੌਣ ਸੀ? ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਕਲਮ ਕਰਨ ਲੱਗੇ ਆ। ਤੇ ਉਹ ਕਹਿੰਦੇ ਵੀ ਪਹਿਲਾਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਡਰਾਉਣ ਦੇ ਲਈ ਇਹਨਾਂ ਦੇ ਸਿੱਖਾਂ ਦਾ ਕੋਈ ਮਾੜਾ ਮੋਟਾ ਇਹਨਾਂ ਦਾ ਕੋਈ ਅੰਗ ਉਂਗ ਵੱਢੀਏ, ਕੋਈ ਇਹਨਾਂ ਨੂੰ ਡਰਾਈਏ ਧਮਕਾਈਏ। ਕਹਿੰਦੇ ਭਾਈ ਮਤੀ ਦਾਸ ਜੀ ਦੱਸੋ, ਭਾਈ ਸਤੀ ਦਾਸ ਜੀ ਦੱਸੋ, ਭਾਈ ਦਿਆਲਾ ਜੀ ਤੁਸੀਂ ਦੱਸੋ ਵੀ ਕਿਵੇਂ ਕਰਨਾ ਚਾਹੀਦਾ ਗੁਰੂ ਦਾ। ਕਹਿੰਦੇ ਜਿਵੇਂ ਕਰਨਾ ਕਰੋ, ਗੁਰੂ ਸਾਡਾ ਤੇ ਅਸੀਂ ਗੁਰੂ ਦੇ ਹਾਂ। ਕਹਿੰਦੇ ਫਿਰ ਪਹਿਲਾਂ ਵਾਰੀ ਤੁਹਾਡੀ ਹੈ। ਕਹਿੰਦਾ ਦੱਸੋ ਜਿਹੜੀ ਸਜ਼ਾ ਲਾਉਣੀ ਲਾਓ, ਪਰ ਸਾਡੀ ਇੱਕ ਸ਼ਰਤ ਹੈ। ਸ਼ਰਤ ਕੀ ਹੈ? ਉਹਨਾਂ ਦੀ ਆਖਰੀ ਇੱਛਾ ਕੀ ਸੀ? ਵੀ ਸਾਡਾ ਮੂੰਹ ਸਾਡੇ ਗੁਰੂ ਵੱਲ ਨੂੰ ਹੋਣਾ ਚਾਹੀਦਾ, ਬਸ ਸਾਡੀ ਇੱਕੋ ਇੱਛਾ, ਕਰਨਾ ਜੋ ਕੁਝ ਕਰ ਦੋ, ਸਰੀਰ ਦੀ ਪਰਵਾਹ ਨਹੀਂ, ਜਾਨ ਦੀ ਪਰਵਾਹ ਨਹੀਂ। ਇੱਕ ਪਾਸੇ 13 ਕਹਿੰਦੇ ਅਸੀਂ ਕਿਸੇ ਗੁਰੂ ਨੂੰ ਨਹੀਂ ਜਾਣਦੇ, ਅਸੀਂ ਚੱਲੇ। ਦੂਜੇ ਪਾਸੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸਿੱਖ ਸੀ, ਕਹਿੰਦੇ ਸਾਡਾ ਗੁਰੂ ਹੈ, ਅਸੀਂ ਗੁਰੂ ਦੇ ਹਾਂ, ਗੁਰੂ ਤੋਂ ਪਹਿਲਾਂ ਸਾਨੂੰ ਸ਼ਹਾਦਤ ਦਾ ਜਾਮ ਪਿਆਓ, ਫਿਰ ਜੋ ਗੁਰੂ ਨਾਲ ਕਰਨਾ ਕਰ ਲਿਓ, ਪਰ ਸਾਡੀ ਸ਼ਰਤ ਇਹ ਹੈ ਵੀ ਸਾਡਾ ਮੂੰਹ ਗੁਰੂ ਵੱਲ ਹੋਣਾ ਚਾਹੀਦਾ। ਉਹਨਾਂ ਦੀ ਸ਼ਰਤ ਦੇ ਮੁਤਾਬਕ ਉਹਨਾਂ ਦਾ ਮੂੰਹ ਗੁਰੂ ਵੱਲ ਕੀਤਾ, ਕਿਸੇ ਦਾ ਸਰੀਰ ਦੋ ਫਾੜ ਕਰ ਦਿੱਤਾ, ਕਿਸੇ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ, ਕਿਸੇ ਨੂੰ ਉਬਲਦੇ ਦੇਗੇ ਦੇ ਵਿੱਚ ਉਬਾਲ ਦਿੱਤਾ ਗਿਆ, ਪਰ ਉਹਨਾਂ ਨੇ ਸੀ ਨਹੀਂ ਉਚਰੀ। ਆਖਰ ਗੁਰੂ ਤੇਗ ਬਹਾਦਰ ਸਾਹਿਬ ਦੀ ਵਾਰੀ ਆਉਂਦੀ ਹੈ, ਕਹਿੰਦੇ ਤੁਸੀਂ ਆਪਣਾ ਧਰਮ ਪਰਿਵਰਤਨ ਕਰ ਲਓ, ਤੁਸੀਂ ਇਸਲਾਮ ਕਬੂਲ ਕਰ ਲਓ। ਕਹਿੰਦੇ ਕਿਸੇ ਕੀਮਤ ਤੇ ਗੱਲ ਮਨਜ਼ੂਰ ਨਹੀਂ, ਜੋ ਤੁਹਾਡੇ ਦਿਲ ਚ ਆਉਂਦੀ ਹੈ ਉਹ ਕਰ ਲਓ। ਆਖਰ ਜਲਾਦ ਨੇ ਬਾਦਸ਼ਾਹ ਦੇ ਹੁਕਮ ਨਾਲ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਧੜ ਤੋਂ ਵੱਖਰਾ ਕਰ ਦਿੱਤਾ। ਜਿਸ ਵੇਲੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਵੱਖਰਾ ਕੀਤਾ ਜਾਣਾ ਸੀ, ਕਨਸੋਆਂ ਪਹਿਲਾਂ ਲੱਗੀਆਂ ਦਿੱਲੀ ਦੇ ਸਿੱਖਾਂ ਨੂੰ ਵੀ ਆਹ ਭਾਣਾ ਵਾਪਰ ਜਾਣਾ ਹੈ, ਹਟਣਾ ਕੋਈ ਨਹੀਂ, ਟਲਣਾ ਕੋਈ ਨਹੀਂ ਇਹਨੇ। ਦਿੱਲੀ ਦੇ ਅਨਿੰਨ ਸਿੱਖ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ, ਉਹਨਾਂ ਨੇ ਵਿਉਂਤਬੰਦੀ ਬਣਾਈ।
ਭਾਈ ਲੱਖੀ ਸ਼ਾਹ ਵਣਜਾਰਾ ਹਾਲ ਦੇ ਪਰਲੇ ਪਾਸੇ ਇੱਕ ਸਰਾਂ ਹੈ, ਉਹਦੇ 'ਚ ਵਿਉਂਤਬੰਦੀਆਂ ਰੋਜ਼ ਰਾਤ ਨੂੰ ਬੈਠਕਾਂ ਹੁੰਦੀਆਂ, ਰੋਜ਼ ਮੀਟਿੰਗਾਂ ਕਰਦੇ ਤੇ ਵਿਉਂਤਬੰਦੀ ਬਣਾਉਂਦੇ ਆ ਵੀ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨਾਲ ਭਾਣਾ ਵਾਪਰ ਗਿਆ ਤੇ ਸਿਰ ਸੀਸ ਸਤਿਗੁਰਾਂ ਦਾ ਮੈਂ ਚੁੱਕ ਕੇ ਲਿਜਾਣਾ ਹੈ ਤੇ ਮੈਂ ਅਨੰਦਪੁਰ ਸਾਹਿਬ ਪਹੁੰਚਾ ਦੇਣਾ। ਅੱਜ ਲੋਕ ਕਹਿੰਦੇ ਵੀ ਮਾੜੀ ਜਾਤ ਦੇ ਆ, ਸ਼ੂਦਰ ਨੇ, ਥੱਲੜੀ ਜਮਾਤ ਦੇ ਨੇ। ਭਾਈ ਜੈਤਾ ਜੀ, ਜਿਨ੍ਹਾਂ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ, ਉਹਨੇ ਕਿਹਾ ਵੀ ਸੀਸ ਮੈਂ ਲੈ ਕੇ ਜਾਣਾ ਹੈ। ਕਹਿੰਦੇ ਫਿਰ ਆਪਣਾ ਧੜ ਦਾ ਕੀ ਕਰਾਂਗੇ? ਕਹਿੰਦੇ ਧੜ ਵੀ ਸਾਂਭਣਾ ਤੇ ਧੜ ਦੀ ਡਿਊਟੀ ਵੱਖਰੀ ਲੱਗੀ, ਗੱਡਿਆਂ ਵਾਲਿਆਂ ਦੀ ਡਿਊਟੀ ਵੱਖਰੀ ਲੱਗੀ। ਤੇ ਭਾਈ ਲੱਖੀ ਸ਼ਾਹ ਵਣਜਾਰਾ ਕਹਿੰਦਾ ਵੀ ਧੜ ਚੁੱਕ ਕੇ ਮੇਰੇ ਬੰਗਲੇ 'ਚ ਲਿਆਓ ਤੇ ਆਪਾਂ ਸਾਰੀ ਕੋਠੀ ਨੂੰ, ਸਾਰੇ ਬੰਗਲੇ ਨੂੰ, ਸਾਰੇ ਘਰ ਨੂੰ ਅੱਗ ਲਾ ਦੇਣੀ ਹੈ। ਤੇ ਲੋਕ ਦਵਾ ਦਵ ਕਹਿੰਦੇ ਵੀ ਉਹ ਲੱਖੀ ਸ਼ਾਹ ਵਣਜਾਰੇ ਦੇ ਘਰ ਨੂੰ ਅੱਗ ਲੱਗ ਗਈ, ਉਹ ਲੁੱਟਿਆ ਗਿਆ। ਕਹਿੰਦਾ ਵਾਕਈ ਲੁੱਟਿਆ ਗਿਆ, ਵਾਕਈ ਲੁੱਟਿਆ ਗਿਆ। ਅੱਜ ਮੇਰੇ ਸਤਿਗੁਰੂ ਨਾਲ ਐਡਾ ਭਾਣਾ ਵਾਪਰ ਗਿਆ, ਮੈਂ ਵਾਕਈ ਲੁੱਟਿਆ ਗਿਆ। ਤੇ ਉਧਰ ਭਾਈ ਜੈਤਾ ਵਾਹੋ ਦਾਹੀ ਸੀਸ ਲੈ ਕੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਆ, ਗੁਰਦੁਆਰਾ ਬਬਾਨਗੜ੍ਹ ਸਾਹਿਬ ਥਾਣੇ ਦੇ ਨਾਲ। ਇਸੇ ਸਾਰੇ ਇਤਿਹਾਸ ਨੂੰ ਅੱਜ 350 ਸਾਲ ਹੋ ਚੱਲੇ ਆ। ਇਸੇ ਸੰਦਰਭ 'ਚ ਅਸਾਮ ਦੀ ਧਰਤੀ ਧੋਬੜੀ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ 11 ਸਤੰਬਰ ਲਗਭਗ 2.5 ਮਹੀਨੇ ਪਹਿਲਾਂ ਚੱਲਿਆ। ਦੇਸ਼ ਦੇ ਵੱਖੋ ਵੱਖਰੀਆਂ ਸਟੇਟਸ ਦੇ ਵਿੱਚੋਂ ਹੁੰਦਾ ਹੋਇਆ, 21 ਸਟੇਟਾਂ ਦੇ ਵਿੱਚੋਂ ਹੁੰਦਾ ਹੋਇਆ ਉਹ ਪੰਜਾਬ ਪਹੁੰਚਿਆ। ਧੋਬੜੀ ਸਾਹਿਬ ਕਹਿੰਦੇ ਕੇਵਲ ਦੋ ਘਰ ਨੇ ਸਿੱਖਾਂ ਦੇ। ਤੇ ਜਿਸ ਵੇਲੇ ਨਗਰ ਕੀਰਤਨ ਸ਼ੁਰੂ ਕਰਨਾ ਸੀ, ਅਸੀਂ ਇੱਥੋਂ ਸ਼੍ਰੋਮਣੀ ਕਮੇਟੀ ਦੇ ਬਹੁਤ ਸਾਰੇ ਮੁਲਾਜ਼ਮ, ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਲਖਨਊ ਤੋਂ, ਹੋਰ ਆਸੇ-ਪਾਸੇ ਤੋਂ ਉੱਥੇ ਵੀ ਨਗਰ ਕੀਰਤਨ ਕੱਢਣਾ, ਕਿਤੇ ਜਲੂਸ ਨਾ ਨਿਕਲ ਜਾਵੇ, ਨਗਰ ਕੀਰਤਨ ਕੱਢਣਾ। ਕਈ ਥਾਵਾਂ ਤੇ ਆਪਾਂ ਸ਼ਬਦ ਜਲੂਸ ਵੀ ਵਰਤ ਲੈਂਦੇ ਹਾਂ, ਵੈਸੇ ਜਲੂਸ ਵੀ ਜਾਹੋ ਜਲਾਹ ਦੇ ਨਾਲ ਸੰਬੰਧਿਤ ਸ਼ਬਦ ਹੈ, ਪਰ ਉਂਝ ਆਪਾਂ ਜੇ ਕਿਸੇ ਨੂੰ ਡਿਕਰੀਜ਼ ਕਰਨਾ ਹੋਵੇ, ਕਿਸੇ ਨੂੰ ਡਿਮੋਰਲਾਈਜ਼ ਕਰਨਾ ਹੋਵੇ ਤਾਂ ਆਪਾਂ ਜਲੂਸ ਕਹਿ ਦਿੰਦੇ ਹਾਂ। ਉੱਥੇ ਸ਼ਹਿਰ ਦੇ ਵਿੱਚ ਕੋਈ ਬੰਦਾ ਨਹੀਂ ਰਹਿ ਗਿਆ ਜੀ, ਕੀ ਹਿੰਦੂ ਕੀ ਮੁਸਲਮਾਨ। ਸ਼ਹਿਰ ਦੇ ਵਿੱਚ, ਧੋਬੜੀ ਸਾਹਿਬ ਸ਼ਹਿਰ 'ਚ ਕੋਈ ਬੰਦਾ ਨਹੀਂ ਰਹਿ ਗਿਆ ਵੀ ਜਿਹੜਾ ਨਗਰ ਕੀਰਤਨ ਦੀ ਸ਼ਮੂਲੀਅਤ ਕਰਨ ਲਈ ਨਾ ਪਹੁੰਚਿਆ ਹੋਵੇ। ਵੱਡੇ ਪੱਧਰ ਤੇ ਲੋਕਾਂ ਨੇ ਸ਼ਮੂਲੀਅਤ ਕਰਕੇ ਲੰਗਰ ਇਤਿਆਦਿਕ ਦਾ ਪ੍ਰਬੰਧ ਵੀ ਕੀਤਾ। ਫੁੱਲਾਂ ਦੀ ਵਰਖਾ ਨਾਲ ਸਾਰਾ ਧੋਬੜੀ ਸਾਹਿਬ ਸ਼ਹਿਰ ਸਾਰਾ ਫੁੱਲਾਂ ਦੀ ਵਰਖਾ ਦੇ ਨਾਲ ਭਰ ਦਿੱਤਾ। ਹੋਰ ਬਹੁਤ ਸਾਰੀਆਂ ਸਟੇਟਸ ਦੇ ਵਿੱਚ ਮੁਸਲਮਾਨ ਬਹੁਲ ਏਰੀਏ ਦੇ ਵਿੱਚ ਜਿੱਥੇ ਉਹਨਾਂ ਦੀ ਪਾਪੂਲੇਸ਼ਨ ਵੱਧ ਆ, ਉੱਥੇ ਵੀ ਨਗਰ ਕੀਰਤਨ ਗਿਆ। ਪਰ ਸਤਿਗੁਰਾਂ ਦੀ ਸੰਗਤ ਵੱਲੋਂ ਸਤਿਗੁਰਾਂ ਨੂੰ ਜੀ ਆਇਆਂ ਕਹਿਣ ਲਈ ਨਾ ਹਿੰਦੂਆਂ ਨੇ ਨਾ ਮੁਸਲਮਾਨਾਂ ਨੇ ਕਿਤੇ ਕੋਈ ਕਸਰ ਨਹੀਂ ਛੱਡੀ। ਉਹ ਨਗਰ ਕੀਰਤਨ ਚੱਲਦਾ ਹੋਇਆ 22 ਤਰੀਕ ਨੂੰ ਪਰਸੋਂ ਨੂੰ ਗੁਰਦੁਆਰਾ ਭੱਠਾ ਸਾਹਿਬ ਰਾਤ ਨੂੰ ਪਹੁੰਚਣਾ।
ਉਦੋਂ ਮਗਰੋਂ 23 ਤਰੀਕ ਸਵੇਰੇ ਉਹ ਨਗਰ ਕੀਰਤਨ ਨੇ 9 ਵਜੇ ਭੱਠਾ ਸਾਹਿਬ ਤੋਂ ਚੱਲ ਕੇ ਤਕਰੀਬਨ 9:30 9:45 ਵਜੇ ਘਨੌਲੀ ਪਹੁੰਚ ਜਾਣਾ। ਜਿਹਨੂੰ ਸਾਰੇ ਹਿੰਦੁਸਤਾਨ ਨੇ ਜਿਸ ਨਗਰ ਨੂੰ ਜੀ ਆਇਆਂ ਆਖਿਆ, ਜਿਸ ਨਗਰ ਕੀਰਤਨ 'ਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੈਤਾ ਜੀ ਨੂੰ ਸਾਰੇ ਹਿੰਦੁਸਤਾਨ ਨੇ ਨਮਸਕਾਰ ਕੀਤਾ। ਮੈਂ ਸਮਝਦਾ ਵੀ ਆਪਾਂ ਨੂੰ ਵੀ ਪਿੱਛੇ ਨਹੀਂ ਰਹਿਣਾ ਚਾਹੀਦਾ। ਹੁਣ ਇਹ ਗੱਲ ਤੁਹਾਡੇ ਪ੍ਰਬੰਧਕ ਸਾਹਿਬਾਨ ਦੀ ਹੈ ਤੇ ਤੁਹਾਡੀ ਹੈ ਤੇ ਤੁਹਾਡੇ ਗੁਰੂ ਦੀ ਹੈ। ਹੁਣ ਮੈਂ ਪਹਿਲਾਂ ਵੀ ਬੇਨਤੀ ਕੀਤੀ ਵੀ ਜਣੇ ਖਣੇ ਨੇ ਥੋੜਾ ਚੱਲ ਜਾਣਾ, ਜਾਣਾ ਤਾਂ ਕੇਵਲ ਉਹਨੇ ਹੈ ਜਿਹਦੀਆਂ ਕਿਸਮਤ 'ਚ ਇਹ ਗੱਲ ਲਿਖੀ ਹੋਣੀ ਹੈ। ਤੇ ਕਿਸਮਤ 'ਚ ਹੁਣ ਤੁਹਾਨੂੰ ਪਤਾ ਹੋਵੇ ਵੀ ਤੁਹਾਡਾ ਗੁਰੂ ਨਾਲ ਕਿੰਨਾ ਕੁ ਪਿਆਰ ਆ। ਜਿੱਥੇ ਤੱਕ ਮੈਨੂੰ ਪਤਾ ਵੀ ਮੈਨੂੰ ਇਹ ਪਤਾ ਵੀ ਇਸ ਨਗਰ ਦੇ ਵਿੱਚ ਡੰਗਰ ਉਦਣ ਭੁੱਖੇ ਰਹਿ ਜਾਣੇ ਆ, ਤੁਹਾਡੇ ਚੋਂ ਕਿਸੇ ਨੇ ਪਿੰਡ 'ਚ ਨਹੀਂ ਰਹਿਣਾ। ਸਾਡੇ ਇਲਾਕੇ ਦੇ ਪਿੰਡਾਂ ਦੇ ਪਿੰਡ ਖਾਲੀ ਹੋ ਕੇ ਉਸ ਦਿਨ ਅਸੀਂ 9:30 ਵਜੇ ਚੌਂਕੀ ਵਾਲ ਇਕੱਠੇ ਹੋਣਾ ਤੇ 10 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਘਨੌਲੀ ਪਹੁੰਚਣਾ। ਅੱਜ ਅਸੀਂ ਸਾਰੇ ਇਲਾਕੇ ਦੀ ਮੀਟਿੰਗ ਕੀਤੀ ਹੈ, ਈਵਨ ਕਿ ਹਰਿਆਣੇ ਦੇ ਪੰਜੌਰ ਤਹਿਸੀਲ ਦੇ ਵੀ ਸਾਡੇ ਵਿੱਚ ਬੰਦੇ ਅੱਜ ਸ਼ਾਮਲ ਸੀ। ਇਧਰੋਂ ਟਿੱਕਰੀ ਬਘੇਰੀ ਤੱਕ ਦੇ ਸਾਰੇ, ਇਧਰੋਂ ਢੇਰੋਵਾਲ ਤੱਕ ਦੇ ਸਾਰੀ ਸੰਗਤ ਹਾਜ਼ਰ ਸੀ। ਸਭ ਨੇ ਆਪਣੇ ਆਪਣੇ ਤੌਰ ਤੇ ਇਹ ਵਿਸ਼ਵਾਸ ਦਵਾਇਆ ਵੀ ਅਸੀਂ ਟਰੈਕਟਰ, ਟਰਾਲੀਆਂ, ਕਾਰਾਂ ਭਰ ਕੇ ਇਸ ਨਗਰ ਕੀਰਤਨ ਨੂੰ ਜੀ ਆਇਆਂ ਕਹਿਣ ਦੇ ਲਈ ਉੱਥੇ ਪਹੁੰਚਣਾ। ਇਹ ਤਾਂ ਇਸ ਨਗਰ ਕੀਰਤਨ ਲਈ ਤੁਹਾਨੂੰ ਸੱਦਾ ਵੀ ਮੈਂ ਦਿੱਤਾ ਹੈ ਤੇ ਤੁਹਾਨੂੰ ਇਨਫੋਰਮੇਸ਼ਨ ਵੀ ਦਿੱਤੀ ਹੈ। ਪਰ ਅਗਲੀ ਦੂਜੀ ਬੇਨਤੀ ਇੱਕ ਹੋਰ ਕਰਕੇ ਮੈਂ ਖਿਮਾ ਦੀ ਯਾਚਨਾ ਕਰ ਲੈਣੀ ਹੈ ਤੁਹਾਡੇ ਤੋਂ। ਜਿਸ ਵੇਲੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਜੈਤਾ ਜੀ ਜਿਵੇਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਏ, ਸੋਹਣੀ ਥਾਂ ਲੱਭ ਕੇ ਭਾਈ ਜੈਤਾ ਜੀ ਨੇ ਸਤਿਗੁਰਾਂ ਦਾ ਸੀਸ ਸਤਕਾਰ ਸਮੇਤ ਰੱਖਿਆ। ਅਨੰਦਪੁਰ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੁਨੇਹਾ ਭੇਜਿਆ, ਮਾਤਾ ਗੁਜਰ ਕੌਰ ਨੂੰ ਸੁਨੇਹਾ ਭੇਜਿਆ, ਸਾਰਾ ਪਰਿਵਾਰ ਸਮੇਤ ਸਿੱਖਾਂ ਦੇ ਕੀਰਤਪੁਰ ਸਾਹਿਬ ਆਇਆ। ਭਾਈ ਜੈਤਾ ਜੀ ਨੂੰ ਜਦੋਂ ਸਾਰੀ ਗੱਲ ਪੁੱਛੀ ਗਈ, ਕਹਿੰਦੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਪਿਆ। ਬਬਾਨ ਸਜਾਇਆ, ਬਬਾਨ ਸਜਾ ਕੇ ਸਾਰੀ ਸੰਗਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਦੇ ਸਮੇਤ ਉਹ ਸੀਸ ਨੂੰ ਲੈ ਕੇ ਸੀਸਗੰਜ ਸਾਹਿਬ ਪਹੁੰਚੇ। ਉਹ ਜਿਹੜਾ ਦਿਨ ਹੈ ਉਹ 29 ਤਰੀਕ ਨੂੰ ਉਹ ਦਿਨ ਆਉਣਾ। ਮੇਰੇ ਹਿਸਾਬ ਨਾਲ ਲੱਖਾਂ ਤੋਂ ਵੀ ਵੱਧ ਗਿਣਤੀ ਦੇ ਵਿੱਚ ਸੰਗਤ ਨੇ ਉਸ ਨਗਰ ਕੀਰਤਨ 'ਚ ਸ਼ਿਰਕਤ ਕਰਨੀ। ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਪੈਦਲ ਚੱਲਣਾ ਸੀਸ ਸੰਸਕਾਰ ਕਰਨ ਦੇ ਲਈ। ਮੇਰੀ ਬੇਨਤੀ ਹੈ, ਜਿਹੜਾ ਜਿਹੜਾ ਸਮਝੇ ਵੀ ਮੈਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ ਹਾਂ, ਧੀ ਹਾਂ, ਜਿਹੜਾ ਸਮਝਦਾ ਮੇਰਾ ਗੁਰੂ ਤੇਗ ਬਹਾਦਰ ਸਾਹਿਬ ਨਾਲ ਕੋਈ ਰਿਸ਼ਤਾ ਹੈ, ਜਿਹੜਾ ਸਮਝਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਡੇ ਹਿੰਦੁਸਤਾਨ ਦੇ ਉੱਤੇ ਕੋਈ ਕਰਜ਼ ਹੈ, ਉਹ ਜ਼ਰੂਰ ਪਰ ਜ਼ਰੂਰ ਉਸ ਦਿਨ ਨੂੰ ਵੀ ਇਹ ਉਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਇਓ। ਵੈਸੇ ਜਿਹੜੇ ਅਨੰਦਪੁਰ ਸਾਹਿਬ ਦੇ ਸਮਾਗਮ ਨੇ, ਉਹ 21 ਤਰੀਕ ਤੋਂ ਆਰੰਭ ਹੋ ਜਾਣੇ ਆ। 21 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਕੇ 23 ਤਰੀਕ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਤਾ ਗੱਦੀ ਪੁਰਬ ਹੈ, ਜਿਹੜਾ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਵਿਖੇ ਮਨਾਇਆ ਜਾਣਾ ਹੈ। ਫਿਰ ਅੱਗੇ 25 ਤਰੀਕ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਨ ਹੈ। ਉਂਝ ਉਹ ਦਿੱਲੀ ਮਨਾਇਆ ਜਾਣਾ, ਪਰ ਸਾਈਮਲਟੇਨੀਅਸਲੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਗੁਰਦੁਆਰਾ ਸੀਸਗੰਜ ਸਾਹਿਬ ਮਨਾਇਆ ਜਾਣਾ ਹੈ। ਫਿਰ ਉਸੇ ਦਿਨ 25 ਤਰੀਕ ਨੂੰ ਉੱਥੋਂ ਨਗਰ ਕੀਰਤਨ, ਜਿਵੇਂ ਭਾਈ ਜੈਤਾ ਜੀ ਸੀਸ ਲੈ ਕੇ ਤੁਰੇ ਤੇ 28 ਤਰੀਕ ਨੂੰ ਕੀਰਤਪੁਰ ਸਾਹਿਬ ਤੇ 29 ਤਰੀਕ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜੇ ਸਮਾਗਮ ਨੇ, ਉਸੇ ਤਰੀਕੇ ਕੀਤੇ ਜਾਣੇ ਆ। ਤੁਹਾਨੂੰ ਸਾਰੇ ਹੀ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਮੈਂ ਸੱਦਾ ਦਿੰਦਾ। ਪਿੰਡ ਦੇ ਪਤਵੰਤੇ ਸੱਜਣਾਂ ਨੂੰ, ਸਮੁੱਚੇ ਹੀ ਪਰਿਵਾਰਾਂ ਦੇ ਮੁਖੀਆਂ ਨੂੰ ਇਹ ਬੇਨਤੀ ਹੈ ਵੀ ਜ਼ਰੂਰ ਆਪਣੇ ਆਪਣੇ ਪਰਿਵਾਰ ਟਰੈਕਟਰ ਟਰਾਲੀਆਂ ਤੇ, ਕਾਰਾਂ ਤੇ, ਮੋਟਰਸਾਈਕਲਾਂ ਤੇ, ਮੈਨੂੰ ਨਹੀਂ ਪਤਾ ਤੁਸੀਂ ਕਾਹਦੇ ਤੇ ਆਉਣਾ, ਕਾਹਦੇ ਤੇ ਨਹੀਂ ਆਉਣਾ, ਪਰ ਸਾਰੇ ਪਹੁੰਚਿਓ। ਤੇ ਜਿਹੜੇ ਤੁਹਾਡੇ ਰਿਸ਼ਤੇਦਾਰ ਕਿਤੇ ਦੂਰ ਨੇੜੇ ਬੈਠੇ ਆ ਇਸ ਰੋਪੜ ਜ਼ਿਲ੍ਹੇ ਦੇ, ਨਾਲਾਗੜ੍ਹ ਦੇ ਨੇੜੇ ਤੇੜੇ ਕਿਤੇ, ਉਹਨਾਂ ਨੂੰ ਵੀ ਇਹ ਬੇਨਤੀ ਤੇ ਸੁਨੇਹਾ ਮੇਰਾ ਉਹਨਾਂ ਤੱਕ ਵੀ ਪਹੁੰਚਦਾ ਕਰ ਦਿਓ। ਮੇਰੀ ਡਿਊਟੀ ਹੈ ਚੌਂਕੀਦਾਰ ਦੀ, ਮੈਂ ਆਪਣਾ ਹੋਕਾ ਪੂਰਾ ਠੋਕ ਵਜਾ ਕੇ ਸਭ ਨੂੰ ਦੇਣਾ। ਘਰ ਵਾਲਾ ਜਾਗੇ ਭਾਵੇਂ ਨਾ ਜਾਗੇ, ਇਹ ਤੁਹਾਡੀ ਡਿਊਟੀ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।